ਤੁਸੀਂ ਨਾ ਮਗਰਾਟਾਂ ਦਾ ਵੇਖ ਲਓ ਤੁਸੀਂ, ਕਿਸੇ ਪਾਸਿਓਂ ਕੋਈ ਜਰ ਜੁਰ ਤਾਂ ਲੱਗੀ ਨਹੀਂ। ਲੈ ਮਾਰੋ ਨਿਗਾਹ ਤੁਸੀਂ, ਆਪਾਂ ਤੁਹਾਨੂੰ ਮਗਰੋਂ ਵੀ ਇੱਕ ਵਾਰੀ ਚੈੱਕ ਕਰਾ ਦਿੰਨੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਅੱਜ ਦੀ ਆਪਣੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਪਹੁੰਚੇ ਹਾਂ ਪਿੰਡ ਝੋੜ ਦੇ ਵਿੱਚ, ਤਹਿਸੀਲ ਇਹਨੂੰ ਮਲੋਟ ਪੈਂਦੀ ਆ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ। ਬਾਈ ਬਲਰਾਜ ਦੇ ਘਰੇ ਪਹੁੰਚੇ ਹਾਂ ਆਪਾਂ। ਬਾਈ ਕੋਲੇ ਨਾ ਮਹਿੰਦਰਾ ਦੋ ਸੌ ਪੈਂਹਠ D I ਪਚਾਨਵੇਂ ਮਾਡਲ ਵਿਕਾਊ ਆ। ਤੁਹਾਨੂੰ ਮੈਂ ਇੱਕ ਵਾਰੀ ਰੰਗ ਬਾਜ ਦਾ ਚੈੱਕ ਕਰਾ ਦਿੰਦਾ। ਲੈ ਮਾਰੋ ਨਿਗਾਹ ਤੁਸੀਂ, ਰੰਗ ਬਾਜ ਚੈੱਕ ਕਰ ਲਓ ਤੇ ਟਾਇਰਾਂ ਟੂਰਾਂ ਤੁਸੀਂ ਦੇਖ ਲਓ ਦੋਸਤੋ। ਲੈ ਕਰੋ ਚੈੱਕ, ਮਗਰਲੇ ਟਾਇਰ ਵੇਖ ਲਓ ਕਿੰਨੇ ਕੁ ਪੈਸੇ ਪਏ ਆ ਤੇ ਅਗਲੇ ਟਾਇਰਾਂ ਤੇ ਮਾਰ ਲਓ ਨਿਗਾਹ। ਤੇ ਬਾਕੀ ਇੰਜਨ ਉਂਜਨ ਦਾ ਤੁਸੀਂ ਵੇਖ ਲਓ, ਲੀਕਿੰਗ ਲੂਕਿੰਗ ਤੁਸੀਂ ਚੈੱਕ ਕਰ ਲਓ, ਕਿਤੋਂ ਵੀ ਕੋਈ ਲੀਕਿੰਗ ਨਹੀਂ ਦਿਖਦੀ। ਮਾਰੋ ਨਿਗਾਹ ਤੁਸੀਂ ਇੱਕ ਵਾਰੀ ਤੇ ਗੇਅਰਵਾਨੀ ਵੀ ਆਪਾਂ ਨਿਗਾਹ ਮਰਾ ਦਿੰਦੇ ਤੁਹਾਨੂੰ। ਲੈ ਕਰੋ ਚੈੱਕ ਦੋਸਤੋ, ਤੇ ਆਪਾਂ ਸਾਰੇ ਬੰਨੇ ਤੁਹਾਨੂੰ ਘੁੰਮ ਕੇ ਦਿਖਾ ਦਿੰਨੇ ਆ। ਤੁਸੀਂ ਸਾਰੇ ਪਾਸਿਓਂ ਰੰਗ ਬਾਜ ਦਾ ਚੈੱਕ ਕਰ ਲਓ। ਲੈ ਮਾਰੋ ਨਿਗਾਹ ਤੁਸੀਂ, ਅੱਗੋਂ ਵੀ ਕਰ ਲਓ ਚੈੱਕ, ਇਧਰੋਂ ਵੀ ਤੁਸੀਂ ਟਾਇਰ ਵੇਖ ਲਓ, ਇਧਰਲੇ ਦੋਵੇਂ, ਅਗਲਾ ਵੀ ਵੇਖ ਲਓ, ਮਗਰਲਾ ਟਾਇਰ ਵੀ ਮਾਰੋ ਨਿਗਾਹ ਦੋਸਤੋ। ਲੈ ਇਧਰੋਂ ਵੀ ਕਰੋ ਚੈੱਕ ਤੁਸੀਂ, ਇੰਜਨ ਦਾ ਚੈੱਕ ਕਰ ਲਓ ਇਧਰੋਂ ਕਿਵੇਂ ਦਾ ਲੱਗਦਾ ਤੁਹਾਨੂੰ। ਬਾਕੀ ਆਪਾਂ ਤੁਹਾਨੂੰ ਮਗਰੋਂ ਵੀ ਨਿਗਾਹ ਮਰਾ ਦਿੰਨੇ ਆ ਦੋਸਤੋ। ਲੈ ਕਰੋ ਚੈੱਕ ਤੁਸੀਂ, ਮਾਰੋ ਨਿਗਾਹ ਮਗਰ ਤੁਸੀਂ। ਲੈ ਲੈਫਟ ਲੂਟ ਦਾ ਚੈੱਕ ਕਰ ਲਓ ਮਗਰ ਤੁਸੀਂ। ਡੰਡਾ ਫੱਟੀ, ਡੰਡਾ ਫੱਟੀ ਨਾਲ ਹੋਊਗਾ ਸਾਰਾ ਕੁਝ?
ਹਾਂ ਹਾਂ,
ਡੰਡਾ ਫੱਟੀ ਨਾਲ ਮਿਲੂਗਾ ਤੁਹਾਨੂੰ ਦੋਸਤੋ ਸਾਰਾ ਕੁਝ। ਛਤਰੀ ਵੀ ਲੱਗੀ ਵੇਖ ਲਓ ਤੁਸੀਂ। ਤੁਸੀਂ ਨਾ ਮਗਰਾਟਾਂ ਦਾ ਵੇਖ ਲਓ ਤੁਸੀਂ, ਕਿਸੇ ਪਾਸਿਓਂ ਕੋਈ ਜਰ ਜੁਰ ਤਾਂ ਲੱਗੀ ਨਹੀਂ। ਲੈ ਮਾਰੋ ਨਿਗਾਹ ਤੁਸੀਂ, ਆਪਾਂ ਤੁਹਾਨੂੰ ਮਗਰੋਂ ਵੀ ਇੱਕ ਵਾਰੀ ਚੈੱਕ ਕਰਾ ਦਿੰਨੇ ਆ। ਇਹ ਮਾਰ ਲਓ ਨਿਗਾਹ ਤੁਸੀਂ ਮਗਰੋਂ ਵੀ, ਤੇ ਆਪਾਂ ਇਧਰੋਂ ਵੀ ਚੈੱਕ ਕਰਾ ਦਿੰਨੇ ਆ ਤੁਸੀਂ ਮਗਰਾਟਾਂ ਦਾ। ਦੂਸਰੇ ਪਾਸੇ ਵੀ ਆਪਾਂ ਨਿਗਾਹ ਮਰਾਉਣੇ ਆ। ਲੈ ਕਰੋ ਚੈੱਕ ਤੁਸੀਂ, ਇਧਰਲੇ ਪਾਸੇ ਵੀ ਵੇਖ ਲਓ। ਨੰਬਰ ਆਪਾਂ ਨਾ ਬਾਈ ਦਾ ਸਕਰੀਨ ਤੇ ਚਲਾਵਾਂਗੇ, ਤੁਸੀਂ ਬਾਈ ਨਾਲ ਫੋਨ ਤੇ ਕੰਟੈਕਟ ਕਰ ਸਕਦੇ ਹੋ। ਤੇ ਜੇ ਆਪਾਂ ਰੇਟ ਦੀ ਗੱਲ ਕਰੀਏ, ਬਾਈ ਨੇ ਰੇਟ ਡੇਢ ਲੱਖ ਰੁਪਈਆ ਰੇਟ ਕਰਿਆ ਤੇ ਬਾਕੀ ਮਾਨਤਾਨ ਮੌਕੇ ਤੇ ਹੋ ਜੂਗਾ। ਬਾਈ ਦਾ ਨੰਬਰ ਆਪਾਂ ਸਕਰੀਨ ਤੇ ਚਲਾਵਾਂਗੇ, ਜਿਹੜੇ ਵੀਰ ਨੂੰ ਟਰੈਕਟਰ ਪਸੰਦ ਆਉਂਦਾ ਬਾਈ ਨੂੰ ਫੋਨ ਕਰ ਸਕਦਾ। ਨੰਬਰ ਆਪਾਂ ਲੈ ਕੇ ਦਿੰਨੇ, ਬੋਲੀ ਬਾਈ ਨੰਬਰ।
ਅਠਾਨਵੇਂ ਸੱਤ ਸੌ ਉਣਹੱਤਰ ਸੋਲਾਂ ਇੱਕ ਸੌ ਚੌਂਤੀ, ਸੋਲਾਂ ਇੱਕ ਸੌ ਚੌਂਤੀ।
ਅਠਾਨਵੇਂ ਸੱਤ ਸੌ ਉਣਹੱਤਰ ਸੋਲਾਂ ਇੱਕ ਸੌ ਚੌਂਤੀ। ਠੀਕ ਹੈ ਦੋਸਤੋ, ਬਾਈ ਦਾ ਆਪਾਂ ਨੰਬਰ ਲੈਤਾ, ਸਕਰੀਨ ਤੇ ਹੀ ਨੰਬਰ ਚਲਾਵਾਂਗੇ। ਇੱਕ ਵਾਰੀ ਤੁਸੀਂ ਨਿਗਾਹ ਮਾਰ ਲਓ ਦੁਬਾਰਾ, ਸ਼ੋਸ਼ਾ ਤੁਸੀਂ ਚੈੱਕ ਕਰ ਲਓ। ਲੈ ਮਾਰੋ ਨਿਗਾਹ ਤੁਸੀਂ, ਰੰਗ ਵਾ ਚੈੱਕ ਕਰਨਾ। ਤੇ ਬਾਕੀ ਬਾਈ ਦੇ ਨਾ ਘਰੇ ਆ ਕੇ ਤਸੱਲੀ ਕਰਨੀ ਹੈ, ਤੁਹਾਡਾ ਹੱਕ ਹੈ ਤੇ ਘਰੇ ਆ ਕੇ ਤਸੱਲੀ ਕਰ ਸਕਦੇ ਹੋ। ਤੇ ਰੇਟ ਆ ਉਹਦਾ ਫੋਨ ਤੇ ਕਨਫਰਮ ਕਰ ਲਿਓ। ਜੇ ਡਿਮਾਂਡ ਬਾਈ ਦੀ ਡੇਢ ਲੱਖ ਰੁਪਈਆ, ਬਾਕੀ ਮੌਕੇ ਤੇ ਮਾਨਤਾ ਜ਼ਰੂਰ ਹੋ ਜਾਊਗਾ। ਜੇ ਆਪਣੀਆਂ ਵੀਡੀਓ ਦੋਸਤੋ ਤੁਹਾਨੂੰ ਚੰਗੀਆਂ ਲੱਗਦੀਆਂ, ਆਪਣੇ ਪੇਜ ਨੂੰ ਫੋਲੋ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਠੀਕ ਹੈ ਜੀ, ਧੰਨਵਾਦ।